ਗਉੜੀ ਪੂਰਬੀ ਮਹੱਲਾ ਚੌਥਾ। ਹਮਰੇ ਪ੍ਰਾਨ ਬਸਗਤ ਪ੍ਰਭ ਤੁਮਰੈ, ਮੇਰਾ ਜੀਉ ਪਿੰਡ ਸਭ ਤੇਰੀ। ਦਇਆ ਕਰੋ ਹਰ ਦਰਸ਼ ਦਿਖਾਵੋ, ਮੇਰੇ ਮਨ ਤਨ ਲੋਚ ਘਨੇਰੀ। ਹਮਰੇ ਪ੍ਰਾਨ ਵਸਗਤ ਪ੍ਰਭ ਤੁਮਰੇ, ਮੇਰਾ ਜੀਉ ਪਿੰਡ ਸਭ ਤੇਰੀ। ਦਇਆ ਕਰੋ ਹਰ ਦਰਸ਼ ਦਿਖਾਵੋ, ਮੇਰੇ ਮਨ ਤਨ ਲੋਚ ਘਨੇਰੀ। ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਪਾਂ ਸ਼ਬਦ ਪੜ੍ਹ ਰਹੇ ਹਾਂ ਗੁਰੂ ਪਿਆਰ ਵਾਲਿਓ, ਇਹ ਪਾਵਨ ਪਵਿੱਤਰ ਅੰਗ ਇੱਕ ਸੌ ਸੱਤਰ ਤੇ ਸੁਭਾਏਮਾਨ ਦੂਜਾ ਸ਼ਬਦ ਹੈ ਜੋ ਸਤਿਗੁਰੂ ਸਮਝਾਉਣਾ ਕਰਦੇ ਨੇ। ਹਮਰੇ ਪ੍ਰਾਨ ਵਸਗਤ ਪ੍ਰਭ ਤੇਰੇ, ਪ੍ਰਾਨ ਮੈਨੇ ਸ਼ਾਹ, ਸਾਹ ਜਿਹੜੇ ਆਪਾਂ ਸਾਹ ਲੈ ਰਹੇ ਹਾਂ, ਵੀ ਮਹਾਰਾਜ ਕਹਿੰਦੇ ਨੇ ਵੀ ਸਾਰੇ ਤੇਰੇ ਵੱਸ ਵਿੱਚ ਨੇ। ਹਮਰੇ ਪ੍ਰਾਨ ਵਸ ਗਤ ਪ੍ਰਭ ਤੁਮਰੇ, ਤੇਰੇ ਵੱਸ ਵਿੱਚ ਹੈ, ਮੇਰਾ ਜੀਉ ਪਿੰਡ ਸਭ ਤੇਰੀ। ਜੀਉ ਜਿਹੜੇ ਸਾਹ ਲੈ ਰਹੇ ਆ ਸਾਹ, ਜੀ ਜਿਹੜਾ ਅੰਦਰ ਬੋਲ ਰਿਹਾ ਜੀਵ ਆਤਮਾ, ਤੇ ਪਿੰਡ ਮੈਨੇ ਸਰੀਰ, ਇਹ ਸਭ ਕੁਛ ਤੇਰੇ ਵੱਸ ਹੈ ਦਾਤਾ ਜੀ। ਅੱਗੇ ਸਤਿਗੁਰੂ ਕਹਿੰਦੇ ਨੇ, ਦਇਆ ਕਰੋ ਹਰ ਦਰਸ਼ ਦਿਖਾਵੋ, ਮੇਰੇ ਮਨ ਤਨ ਲੋਚ ਘਨੇਰੀ। ਸਾਡੇ ਤੇ ਦਇਆ ਕਰੋ, ਆਪ ਜੀ ਦੇ ਦਰਸ਼ਨਾਂ ਦੀ ਦਾਤ ਬਖਸ਼। ਮੇਰੇ ਮਨ ਦੇ ਵਿੱਚ ਲੋਚਨਾ ਘਨੇਰੀ ਦਾ ਮਤਲਬ ਆ ਵੀ ਮੇਰੇ ਅੰਦਰ ਬਹੁਤ ਤਾਂਘ ਹੈ ਤੇਰੇ ਦਰਸ਼ਨ ਕਰਨ ਦੀ। ਇਹ ਕਿਤੇ ਆਪਣਾ ਸੁਭਾਅ ਬਣ ਜੇ ਤੇ ਕਿਰਪਾ ਹੋ ਕੇ ਗੁਰੂ ਸਾਹਿਬ ਦੀ ਕਿਰਪਾ ਲੈ ਕੇ ਆਪਾਂ ਵੀ ਅਰਦਾਸ ਇਹ ਕਰੀਏ। ਅੱਗੇ ਸਤਿਗੁਰੂ ਕਹਿੰਦੇ ਨੇ, ਰਾਮ ਮੇਰੇ ਮਨ ਤਨ ਲੋਚ ਮਿਲਨ ਹਰ ਕੇਰੀ। ਹੇ ਮੇਰੇ ਰਾਮ ਪ੍ਰਭੂ ਪਰਮਾਤਮਾ ਜੀ, ਮੇਰੇ ਮਨ ਤਨ ਲੋਚ ਮਿਲਨ ਹਰ ਕੇਰੀ। ਉਹੀ ਸ਼ਬਦ ਉਹੀ ਆ, ਭਾਵ ਉਹੀ ਆ, ਇੱਥੇ ਤਰੀਕਾ ਬਦਲਤਾ ਸਤਿਗੁਰਾਂ ਨੇ ਸਮਝਾਉਣ ਦਾ। ਇੱਕ ਇੱਕ ਗੱਲ ਨੂੰ ਸੌ ਸੌ ਵਾਰੀ ਰਿਪੀਟ ਕਰਕੇ ਸਤਿਗੁਰਾਂ ਨੇ ਸਮਝਾਉਣਾ ਕੀਤਾ ਇਨਸਾਨ ਨੂੰ, ਵੀ ਇੱਕ ਵਾਰੀ ਨਹੀਂ ਸਮਝ ਆਉਂਦੀ, ਦੋ ਵਾਰੀ ਨਹੀਂ ਆਉਂਦੀ, ਬਾਰ-ਬਾਰ ਰਿਪੀਟ ਕਰਕੇ ਸਤਿਗੁਰੂ ਸਮਝਾ ਰਹੇ ਨੇ। ਤੇ ਆਪਣੇ ਮਨ ਵਿੱਚ ਕਈ ਵਾਰੀ ਹੋ ਜਾਂਦੀ ਆ ਗੱਲ ਵੀ ਚੱਲ ਉਹੀ ਗੱਲ ਆ, ਇੱਥੇ ਉਹੀ ਗੱਲ ਕਰੀ ਹੋਣੀ ਆ, ਠੀਕ ਆ ਜੀ। ਅਸੀਂ ਇਹ ਕਹਿ ਕੇ ਤੇ ਇਸ ਸ਼ਬਦ ਸੁਣਨ ਤੋਂ ਕੰਨੀ ਕਤਰਾ ਜਾਂਦੇ ਹਾਂ।
ਆ ਦੇਖਦੇ ਆ ਚੈਨਲਾਂ ਤੇ ਬਹੁਤ ਵੀਰ ਪਾਉਂਦੇ ਨੇ, ਆਪਾਂ ਵੀ ਪਾਉਂਦੇ ਆ। ਉਹ ਇੱਕ ਦੋ ਵਾਰ ਥੋੜ੍ਹੇ ਹੈਗੇ ਨੇ ਗੁਰੂ ਦੇ ਪਿਆਰ ਵਾਲੇ ਸੁਣਨ ਵਾਲੇ, ਇਹ ਨਹੀਂ ਗੱਲ ਵੀ ਨਹੀਂ ਸੁਣਦੇ, ਪਰ ਕਈ ਵਾਰੀ ਮੇਰੇ ਵਰਗੇ ਦੇ ਮਨ 'ਚ ਆ ਜਾ ਐਂ ਆ ਜਾਂਦੀ ਆ ਵੀ ਚੱਲ ਉਹੀ ਗੱਲ ਕਰੀ ਆ, ਛੱਡ ਪਰੇ। ਨਹੀਂ ਭਾਈ, ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਆਪਾਂ ਨੂੰ ਵੱਖਰੇ ਤਰੀਕੇ ਦੇ ਨਾਲ ਸਮਝਾਉਣਾ ਕਰਦੇ ਨੇ। ਗੱਲ ਸਮਝਾਉਣ ਤੇਰੇ ਮਨ ਦੀ ਕੋਈ ਵਾਹਿਗੁਰੂ ਸਮਝਾਉਣਾ ਤੇਰੇ ਮਨ ਨੂੰ ਹੀ ਆ, ਪਰ ਉਹ ਤਰੀਕਾ ਵੱਖਰਾ ਵੱਖਰਾ ਹੈ। ਕਿਉਂਕਿ ਕਈ ਵਾਰੀ ਕਿਸੇ ਤਰੀਕੇ ਨਾਲ ਕੋਈ ਸਮਝ ਜਾਂਦਾ, ਕੋਈ ਕਿਸੇ ਤਰੀਕੇ ਨਾਲ ਸਮਝ ਜਾਂਦਾ। ਸਤਿਗੁਰਾਂ ਨੇ ਵੱਖ-ਵੱਖ ਉਦਾਹਰਨਾਂ ਦੇ ਕੇ ਪਸ਼ੂ ਪੰਛੀਆਂ ਦੀਆਂ, ਜੀਵ ਜੰਤੂਆਂ ਦੀਆਂ, ਤੇ ਸਮਝਾਇਆ ਮਨੁੱਖ ਤੈਨੂੰ ਆ। ਸਤਿਗੁਰੂ ਇੱਥੇ ਕਹਿੰਦੇ ਨੇ, ਰਾਮ ਮੇਰੇ ਮਨ ਤਨ ਲੋਚ ਮਿਲਨ ਹਰ ਕੇਰੀ, ਗੁਰ ਕਿਰਪਾਲ ਕਿਰਪਾ ਕਿੰਚਿਤ ਗੁਰ ਕੀਨੀ, ਹਰ ਮਿਲਿਆ ਆਏ ਪ੍ਰਭ ਮੇਰੀ। ਗੁਰ ਕਿਰਪਾਲ ਕਿਰਪਾ ਕਿੰਚਿਤ, ਕਿਰਪਾਲੂ ਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਹੈ। ਗੁਰ ਕੀਨੀ ਹਰ ਮਿਲਿਆ ਆਏ ਪ੍ਰਭ ਮੇਰੀ। ਜਦੋਂ ਗੁਰੂ ਨੇ ਕਿਰਪਾ ਕੀਤੀ ਸਾਡੇ ਤੇ, ਮਿਹਰ ਬਖਸ਼ਿਸ਼ ਕਰਕੇ ਸਾਨੂੰ ਗਿਆਨ ਦਿੱਤਾ, ਤੇ ਗਿਆਨ ਮੁਤਾਬਕ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਿਲਾਪ ਹੋ ਗਿਆ। ਰਹਾਉ ਰਹਾਉ ਵਾਲੇ ਬੰਦ ਸਤਿਗੁਰੂ ਕਹਿੰਦੇ ਨੇ, ਜੋ ਹਮਰੇ ਮਨ ਚਿੱਤ ਹੈ ਸੁਆਮੀ, ਵੀ ਜਿਹੜਾ ਮੇਰੇ ਚਿੱਤ ਵਿੱਚ ਹੈ। ਆਪਾਂ ਸਾਰੇ ਧਿਆਨ ਮਾਰ ਲਗੇ, ਆਪੋ ਆਪਣੇ ਮਨ ਅੰਦਰ ਆਸ ਹੁੰਦੀ ਹੈ, ਹਨਾ, ਮਨ ਦੀ ਆਸ, ਚੁਆਇਸ, ਜਾਂ ਕੋਈ ਮਤਲਬ ਸਾਡੀ ਮਾੜੀ ਬਿਰਤੀ, ਕੋਈ ਮਾੜੀ ਸੋਚ, ਇਹ ਸਾਰਾ ਕੁਝ ਜਾਣਦੇ ਨੇ ਸਤਿਗੁਰੂ। ਇੱਥੇ ਸਮਝਾਉਣਾ ਕਰਦੇ ਨੇ, ਜੋ ਹਮਰੇ ਮਨ ਚਿਤ ਹੈ ਸੁਆਮੀ, ਸਾ ਬਿਧ ਤੁਮ ਹਰ ਜਾਣੋ ਮੇਰੀ। ਤੂੰ ਸਾਰੀ ਵਿਧੀ ਵਿਧਾਨ ਮੇਰੇ ਅੰਦਰ ਦੀ ਜਾਣਦਾ ਹੈ ਵਾਹਿਗੁਰੂ ਜੀ। ਅਨ ਦਿਨ ਨਾਮ ਜਪੀ ਸੁਖ ਪਾਈ। ਅਨ ਦਿਨ ਦਾ ਮਤਲਬ ਹਰ ਰੋਜ਼ ਨਾਮ ਜਪਣ ਦੇ ਨਾਲ ਸੁੱਖ ਪ੍ਰਾਪਤ ਹੁੰਦਾ ਹੈ। ਅਨ ਦਿਨ ਨਾਮ ਜਪੀ ਸੁਖ ਪਾਈ, ਨਿਤ ਜੀਵਾਂ ਆਸ ਹਰ ਤੇਰੀ। ਹੁਣ ਮਹਾਰਾਜ ਇੱਥੇ ਸਮਝਾਉਣਾ ਕਰਦੇ ਨੇ ਵੀ ਅਨ ਦਿਨ ਆਏ ਦਿਨ ਨਾਮ ਤੇਰਾ ਜਪਣ ਦੇ ਨਾਲ ਸੁੱਖ ਪ੍ਰਾਪਤ ਹੁੰਦਾ ਹੈ, ਨਿਤ ਜੀਵਾਂ ਆਸ ਹਰ ਤੇਰੀ। ਜੇ ਕਿਤੇ ਆਪਣਾ ਜੀਵਨ ਇਸ ਤਰ੍ਹਾਂ ਬਣ ਜੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਵੀ ਉਹਦੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਆਸ ਰੱਖ ਕੇ ਜੀਣਾ ਹੋਵੇ ਸਾਡਾ ਰੋਜ਼ ਦਾ, ਤਾਂ ਫਿਰ ਜਿਵੇਂ ਆਪਾਂ ਆਮ ਜਿਹੀ ਗੱਲ ਕਰਦੇ, ਸੋਨੇ ਤੇ ਸੁਹਾਗਾ, ਜੀਵਨ ਤੇਰਾ ਬਹੁਤ ਹੀ ਉੱਚਾ ਸੁੱਚਾ ਹੋ ਜਾਏਗਾ ਇਨਸਾਨ।
ਗੁਰ ਸਤਿਗੁਰ ਦਾਤੇ ਪੰਥ ਬਤਾਇਆ। ਪੰਥ ਦਾ ਮਤਲਬ ਹੁੰਦਾ ਜੀ ਰਸਤਾ। ਇਹ ਗੁਰੂ ਸਤਿਗੁਰੂ ਦਾਤੇ ਨੇ ਆਪਾਂ ਨੂੰ ਸਹੀ ਰਸਤਾ ਦਿਖਾਤਾ ਗੁਰਬਾਣੀ ਰਾਹੀਂ। ਜਿੰਨਾ ਚਿਰ ਸਰੀਰ ਵਿੱਚ ਵਿਚਰਦੇ ਸੀ, ਪ੍ਰਤੱਖ ਸਰੀਰ ਵਿੱਚ ਵਿਚਰਦੇ ਹੋਏ ਬਚਨ ਬਿਲਾਸ ਕਰਕੇ ਵੀ ਸਾਨੂੰ ਪੰਥ ਰਸਤਾ ਦਿਖਾਉਂਦੇ ਸੀ ਪ੍ਰਭੂ ਪਰਮਾਤਮਾ ਵਾਲਾ। ਤੇ ਹੁਣ ਆਪਣੇ ਕੋਲੇ ਗੁਰਬਾਣੀ ਹੈ, ਕਿਉਂਕਿ ਜੋੜਿਆ ਜਦੋਂ ਸਰੀਰ ਵਿੱਚ ਸੀ ਸਤਿਗੁਰੂ, ਜੋੜਿਆ ਆਪਾਂ ਨੂੰ ਉਦੋਂ ਵੀ ਸ਼ਬਦ ਨਾਲ ਹੀ ਆ ਤੇ ਹੁਣ ਵੀ ਸ਼ਬਦ ਆਪਣੇ ਕੋਲੇ ਆ। ਠੀਕ ਹੈ ਜੀ। ਮਹਾਰਾਜ ਕਹਿੰਦੇ ਗੁਰ ਸਤਿਗੁਰ ਦਾਤੇ ਪੰਥ ਬਤਾਇਆ। ਮਹਾਰਾਜ ਨੇ ਸਾਨੂੰ ਉਹ ਰਸਤਾ ਦਿਖਾਤਾ। ਕਿਹੜਾ? ਹਰ ਮਿਲਿਆ ਆਏ ਪ੍ਰਭ ਮੇਰੀ। ਹਰੀ ਪ੍ਰਭੂ ਪਰਮਾਤਮਾ ਨੂੰ ਮਿਲਣ ਵਾਲਾ ਪ੍ਰਭੂ ਨੇ, ਗੁਰੂ ਨੇ ਰਸਤਾ ਦਿਖਾਤਾ ਸਾਨੂੰ। ਚੱਲਣਾ ਨਾ ਚੱਲਣਾ ਮਨੁੱਖ ਤੇਰੀ ਮਰਜ਼ੀ ਹੈ, ਸਤਿਗੁਰੂ ਤੈਨੂੰ ਰਸਤਾ ਪ੍ਰਭੂ ਪਰਮਾਤਮਾ ਵਾਲਾ ਦਿਖਾਉਂਦੇ ਨੇ। ਤੇ ਜੇ ਗੁਰੂ ਦੇ ਕਹਿਣੇ ਲੱਗ ਕੇ, ਗੁਰੂ ਦੇ ਬਚਨ ਮੰਨ ਕੇ ਉਸ ਰਸਤੇ ਪੈ ਜਾਏਗਾ ਤਾਂ ਮੰਜ਼ਿਲ ਤੈਨੂੰ ਪ੍ਰਾਪਤ ਹੋ ਜਾਏਗੀ, ਨਹੀਂ ਤਾਂ ਇੱਧਰ ਉੱਧਰ ਹੀ ਭਟਕਦਾ ਇਨਸਾਨ ਜੀਵਨ ਬਸਰ ਕਰ ਜਾਂਦਾ। ਮਿਲਣਾ ਪ੍ਰਭੂ ਪਰਮਾਤਮਾ ਨੂੰ ਜੀਂਦੇ ਜੀ ਆ ਜੀ, ਇਹ ਧਿਆਨ ਰੱਖਣਾ। ਹੁਣ ਮਗਰੋਂ ਅਰਦਾਸਾਂ ਤਾਂ ਆਪਾਂ ਚਲੋ ਕਰਦੇ ਹਾਂ ਸਾਰੇ ਹੀ, ਮੈਂ ਵੀ ਕਰ ਦੂੰ। ਜੇ ਮੈਂ ਡਿਊਟੀ ਕਰਦਾ ਹੋਵਾਂ ਗੁਰਦੁਆਰਾ ਸਾਹਿਬ ਤਾਂ ਮੈਂ ਵੀ ਅਰਦਾਸ ਇਹੀ ਕਰੂੰਗਾ, ਭਾਈ ਵਿਛੜੀ ਹੋਈ ਮਹਾਰਾਜ ਸੱਚੇ ਪਾਤਸ਼ਾਹ ਵਿਛੜੀ ਹੋਈ ਜੀਵ ਆਤਮਾ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਦੇਈਂ। ਚਰਨਾਂ ਵਿੱਚ ਨਿਵਾਸ ਇਨਸਾਨ ਨੇ ਜੀਂਦੇ ਜੀ ਕਰਨਾ ਜੀ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ। ਗੁਰੂ ਦੇ ਚਰਨਾਂ ਨਾਲ ਜਦੋਂ ਮਿਲ ਗਿਆ, ਗੁਰਬਾਣੀ ਨਾਲ ਮਿਲ ਗਿਆ, ਤੇਰਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਨਿਵਾਸ ਹੈ। ਉਸ ਤੋਂ ਸਰੀਰ ਛੱਡਣ ਤੋਂ ਬਾਅਦ ਜੀਵ ਆਤਮਾ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ, ਇਹ ਪ੍ਰਭੂ ਪਰਮਾਤਮਾ ਆਪ ਹੀ ਜਾਣਦਾ। ਆਪਾਂ ਅਰਦਾਸ ਜੀਂਦੇ ਜੀ ਕਰਕੇ ਵੀ ਮਹਾਰਾਜ ਮੇਰਾ ਮਨ ਤੇਰੇ ਚਰਨਾਂ ਵਿੱਚ ਟਿਕ ਜੇ, ਮੇਰਾ ਮਨ ਤੇਰੇ ਨਾਮ ਨਾਲ ਜੁੜ ਜੇ। ਜੀਂਦੇ ਜੀ ਮਨੁੱਖਾ ਜੀਵਨ ਭੋਗਦੇ ਹੋਏ ਮਹਾਰਾਜ ਸਮਝਾਉਣਾ ਕਰਦੇ ਨੇ, ਅਨ ਦਿਨ ਆਨੰਦ ਭਇਆ ਵਡ ਭਾਗੀ, ਸਭ ਆਸ ਪੁੱਜੀ ਜਨ ਕੇਰੀ। ਇਹ ਕਦੋਂ ਹੋਏਗਾ ਜੀ? ਪਹਿਲਾਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਦੱਸਦੇ ਨੇ ਵੀ ਤੈਨੂੰ ਪੰਥ ਬਤਾਤਾ, ਰਸਤਾ ਦੱਸਤਾ, ਗੁਰੂ ਵਾਲੇ ਰਸ ਦੱਸੇ ਹੋਏ ਰਾਹ ਤੇ ਚੱਲ ਪਾ, ਫਿਰ ਤੈਨੂੰ ਹਰੀ ਪ੍ਰਭੂ ਪਰਮਾਤਮਾ ਮਿਲੇਗਾ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਮਿਲਿਆ ਫਿਰ ਅਨ ਦਿਨ ਆਨੰਦ ਭਇਆ ਵਡ ਭਾਗੀ। ਅਨ ਦਿਨ ਹਰ ਰੋਜ਼ ਤੇਰੀ ਆਨੰਦਮਈ ਜ਼ਿੰਦਗੀ ਬਸਰ ਹੋਏਗੀ, ਵੱਡੇ ਭਾਗ ਹੋ ਜਾਣਗੇ ਤੇਰੇ। ਵਡਭਾਗੀ ਜਿਹਨੂੰ ਕਿਹਾ, ਵਡਭਾਗੀ ਹੋ ਜਾਏਗਾ, ਵੱਡਿਆਂ ਭਾਗਾਂ ਵਾਲਾ।
ਸਭ ਆਸ ਪੁੱਜੀ ਜਨ ਕੇਰੀ। ਪੁੱਜੀ ਦਾ ਮਤਲਬ ਤੇਰੀ ਸਾਰੀ ਆਸ ਪੂਰੀ ਹੋ ਜਾਏਗੀ। ਤੂੰ ਜਨ ਬਣ, ਭਗਤ ਪਿਆਰਾ ਬਣ, ਉਹਦੀ ਭਗਤੀ ਵਿੱਚ ਜੁੜ, ਪ੍ਰਭੂ ਪ੍ਰਮਾਤਮਾ ਦੀ, ਗੁਰੂ ਦਾ ਸਿੱਖ ਬਣ। ਜੇ ਹੁਣ ਮੇਰੇ ਵਰਗੇ ਨੇ ਬਾਣਾ ਵੀ ਪਾਇਆ ਵਾ, ਉੱਤੋਂ ਸਿੱਖਾਂ ਵਾਲਾ ਵਿਖਾਵਾ, ਤੇ ਅੰਦਰ ਕੈਂਚੀ ਚੱਲਦੀ ਆ ਰਿਸ਼ਤੇਦਾਰਾਂ ਪ੍ਰਤੀ, ਭੈਣ ਭਰਾਵਾਂ ਪ੍ਰਤੀ, ਅਨ ਇਨਸਾਨੀਅਤ ਦਾ ਕਿਣਕਾ ਵੀ ਅੰਦਰ ਨਹੀਂ ਹੈ ਤੇਰੇ ਅੰਦਰ ਵਸਿਆ ਹੋਇਆ, ਤੂੰ ਜਾਣਦਾ ਹੀ ਨਹੀਂ ਕਿਸੇ ਨੂੰ, ਇਨਸਾਨ ਨੂੰ। ਤੇ ਫੇਰ ਭਾਈ ਜੈਸਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ, ਫਿਰ ਜਿਹੋ ਜਿਹਾ ਬੀਜ ਬੀਜੇਗਾ ਉਹੋ ਜਿਹਾ ਵੱਢ ਲਏਗਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜਗਨਨਾਥ ਜਗਦੀਸ਼ਰ ਕਰਤੇ। ਜਗਨਨਾਥ ਵੀ ਪ੍ਰਭੂ ਪ੍ਰਮਾਤਮਾ ਦਾ ਨਾਮ ਹੈ, ਠੀਕ ਹੈ ਜੀ। ਜਗਦੀਸ਼ਰ ਵੀ ਪ੍ਰਭੂ ਪ੍ਰਮਾਤਮਾ ਦਾ ਨਾਮ ਹੈ, ਉਹਦੇ ਗੁਣ ਨੇ। ਜਗਨਨਾਥ ਜਗਦੀਸ਼ਰ ਕਰਤੇ, ਸਭ ਬਸਗਤ ਹੈ ਹਰ ਕੇਰੀ। ਹੇ ਸੱਚੇ ਸਤਿਗੁਰੂ, ਸਾਰੀ ਸ੍ਰਿਸ਼ਟੀ ਤੇਰੇ ਵੱਸ ਵਿੱਚ ਹੈ, ਤੇਰੇ ਹੁਕਮ ਵਿੱਚ ਹੈ, ਤੇਰੇ ਨਿਯਮ ਵਿੱਚ ਹੈ, ਤੈਥੋਂ ਬਾਹਰ ਨਹੀਂ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਪ੍ਰਭੂ ਪਰਮਾਤਮਾ ਦੇ ਹੁਕਮ ਤੋਂ ਬਾਹਰ ਨਹੀਂ ਹੈ ਕੋਈ ਵੀ ਜੀਵ, ਕੋਈ ਵੀ ਸੋਮਾ ਸਮੁੰਦਰ ਆ, ਚਾਹੇ ਸੂਰਜ, ਚੰਦ, ਤਾਰੇ, ਸਭ ਉਹਦੇ ਨਿਯਮ ਵਿੱਚ, ਉਹਦੇ ਹੁਕਮ ਵਿੱਚ। ਜਨ ਨਾਨਕ ਸਰਨਾਗਤ ਆਏ, ਹਰ ਰਾਖੋ ਪੈਜ ਜਨ ਕੇਰੀ। ਗੁਰੂ ਨਾਨਕ ਸਾਹਿਬ ਕਹਿੰਦੇ, ਹੇ ਸੱਚੇ ਪਾਤਸ਼ਾਹ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ, ਹਰ ਰਾਖੋ ਪੈਜ ਜਨ ਕੇਰੀ, ਆਪਦੇ ਭਗਤ ਪਿਆਰਿਆਂ ਦੀ ਪੈਜ ਰੱਖ ਗੁਰੂ ਮਹਾਰਾਜ। ਗੌੜੀ ਮਹੱਲਾ ਚੌਥਾ। ਅਗਲਾ ਸ਼ਬਦ ਵੀ ਗੌੜੀ ਰਾਗ ਅੰਦਰ ਆ, ਮਹੱਲਾ ਚੌਥਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰੂ ਇੱਥੇ ਸਮਝਾਉਣਾ ਕਰਦੇ ਨੇ, ਇਹ ਮਨੁਆ ਖਿਨ ਖਿਨ ਟਿਕੇ ਬਹੁ ਰੰਗੀ, ਦਹਿ ਦਹਿ ਦਿਸ ਚਲ ਚਲ ਹਾਂਡੇ। ਇੱਥੇ ਹੁਣ ਇਹੀ ਮੰਨਾਂਗੇ ਆਪਾਂ, ਇਹ ਮਨੁਆ ਖਿਨ ਖਿਨ ਟਿਕੇ ਬਹੁ ਰੰਗੀ, ਬੜੇ ਰੰਗ ਮਾਣਦਾ ਮਨ, ਸਕਿੰਟ ਸਕਿੰਟ ਬਾਅਦ ਚੇਂਜ ਹੁੰਦਾ, ਕਿਤੇ ਕੁਛ ਸੋਚਣ ਲੱਗ ਜਾਂਦਾ, ਕਿਤੇ ਕੁਛ ਸੋਚਣ ਲੱਗ ਜਾਂਦਾ, ਕਿਤੇ ਢਹਿੰਦੀ ਕਲਾ 'ਚ ਚਲਿਆ ਜਾਂਦਾ, ਕਿਤੇ ਚੜ੍ਹਦੀ ਕਲਾ 'ਚ ਚਲਿਆ ਜਾਂਦਾ। ਮਨ ਹੀ ਮਨ ਬੜੇ ਰੰਗ ਮਾਣਦਾ। ਕਿਵੇਂ? ਢਹਿੰਦੀ ਕਲਾ ਤੇ ਚੜ੍ਹਦੀ ਕਲਾ ਦੇ ਵਿੱਚ ਕਿਤੇ ਤਾਂ ਉਹੀ ਨਿੱਘਰ ਜਾਂਦਾ, ਮਰ ਮੁੱਕ ਜਾਂਦਾ, ਸੋਚਾਂ ਮਾੜੀਆਂ ਦੇ ਵਿੱਚ ਖਪਤ ਹੋ ਜਾਂਦਾ, ਕਿਤੇ ਪ੍ਰਭੂ ਪਰਮਾਤਮਾ ਵੱਲ ਨੂੰ ਧਿਆਨ ਹੋ ਜਾਂਦਾ, ਗੁਰਬਾਣੀ ਵੱਲ ਨੂੰ ਧਿਆਨ ਹੋ ਜਾਂਦਾ, ਕਿਤੇ ਵੱਡੇ ਵੱਡੇ ਸੁਪਨੇ ਦੇਖਦਾ।
ਬੜੇ ਰੰਗ ਮਾਣਦਾ ਸਕਿੰਟ ਸਕਿੰਟ ਬਾਅਦ। ਮਹਾਰਾਜ ਕਹਿੰਦੇ ਇਹ ਮਨੁਆ ਖਿਨ ਖਿਨ ਟਕੈ ਬਹੁ ਰੰਗੀ, ਬੜੇ ਰੰਗ ਮਾਣਦਾ ਸਕਿੰਟ ਸਕਿੰਟ ਬਾਅਦ। ਦਹਿ ਦਿਸ ਦਸਾਂ ਦਿਸ਼ਾਵਾਂ ਵਿੱਚ, ਦਹਿ ਦਹਿ ਦਿਸ ਚੱਲ ਚੱਲ ਹਾਂਡੇ, ਦਸਾਂ ਦਿਸ਼ਾਵਾਂ ਦੇ ਵਿੱਚ ਉਡਾਰੀਆਂ ਮਾਰਦਾ। ਦਸ ਦਿਸ਼ਾਵਾਂ ਕਿਹੜੀਆਂ ਜੀ? ਚਾਰੇ ਕੂਟਾਂ, ਉੱਪਰਲਾ ਧਰਤੀ, ਵਿਚਾਲੜਾ ਸਮਾਂ ਤੇ ਉਹਨਾਂ ਦੇ ਚਾਰ ਕੋਨੇ, ਦਸਾਂ ਦਿਸ਼ਾਵਾਂ ਵਿੱਚ ਉੱਡਦਾ ਇਹ ਮਨ। ਸਤਿਗੁਰੂ ਸਮਝਾਉਂਦੇ ਨੇ, ਗੁਰਬਾਣੀ ਕਹਿੰਦੀ ਆ ਜੀ ਇਹ। ਅੱਗੇ ਮਹਾਰਾਜ ਕਹਿੰਦੇ ਨੇ ਗੁਰ ਪੂਰਾ ਪਾਇਆ ਵੱਡ ਭਾਗੀ, ਹਰ ਮੰਤਰ ਦੀਆ ਮਨ ਠਾਂਡੇ। ਜਦੋਂ ਗੁਰ ਪੂਰੇ ਨੂੰ ਪ੍ਰਾਪਤ ਕਰਦਾ ਨਾ ਇਨਸਾਨ, ਵੱਡੇ ਭਾਗਾਂ ਵਾਲਾ ਹੁੰਦਾ। ਜਦੋਂ ਪੂਰੇ ਗੁਰੂ ਦੀ ਗੱਲ ਸੁਣਦਾ, ਸੰਗਤ ਕਰਦੇ ਹੁਣ ਆਪਾਂ ਗੁਰੂ ਦੀ ਕਿਰਪਾ ਸਦਕਾ ਭਾਵੇਂ ਥੋੜ੍ਹੇ ਹੀ ਬੈਠੇ ਹਾਂ, ਗੁਰੂ ਦੀ ਸੰਗਤ ਕਰਦੇ ਨਾ, ਇਹ ਆਪਣੇ ਵੱਡੇ ਭਾਗ ਬਣ ਰਹੇ ਨੇ ਇਸ ਟਾਈਮ ਬਈ ਦੁਨਿਆਵੀ ਫੁਰਨੇ ਰੁਕੇ ਹੋਏ ਨੇ ਤੇ ਆਪਣਾ ਗੁਰਬਾਣੀ ਦੇ ਵਿੱਚ ਧਿਆਨ ਆ, ਗੁਰੂ ਦੇ ਸ਼ਬਦਾਂ ਦੀ ਧਿਆਨ ਆ, ਗੁਰੂ ਕੀ ਕਹਿੰਦੇ ਨੇ ਸੁਣ ਰਹੇ ਆ। ਸਤਿਗੁਰੂ ਕਹਿੰਦੇ ਨੇ ਗੁਰ ਪੂਰਾ ਪਾਇਆ ਵੱਡ ਭਾਗੀ, ਜਿਹਨੇ ਪੂਰੇ ਗੁਰੂ ਨੂੰ ਪ੍ਰਾਪਤ ਕਰ ਲਿਆ। ਪ੍ਰਾਪਤ ਕਰਨਾ ਹੁੰਦਾ ਗੁਰੂ ਦੇ ਕਹਿਣੇ ਅਨੁਸਾਰ ਤੇਰਾ ਜੀਵਨ ਹੈ। ਮਨ ਤੇਰਾ ਮਨ ਆਈਆਂ ਨਹੀਂ ਕਰਦਾ, ਗੁਰੂ ਦੇ ਕਹਿਣੇ ਵਿੱਚ ਹੈ ਤੇਰਾ ਮਨ। ਉਡਾਰੀਆਂ ਨਹੀਂ ਮਾਰਦਾ, ਖਿਨ ਖਿਨ ਦਹ ਦਸ ਦਸਾਂ ਦਸਾਵਾਂ ਵਿੱਚ ਨਹੀਂ ਉੱਡਦਾ, ਕੰਟਰੋਲ ਵਿੱਚ ਆ ਗਿਆ, ਗੁਰੂ ਦੇ ਗਿਆਨ ਦੀ ਨੱਥ ਪੈ ਗਈ ਮਨ ਨੂੰ ਜਦੋਂ, ਉਦੋਂ ਫਿਰ ਮਹਾਰਾਜ ਕਹਿੰਦੇ ਨੇ ਗੁਰ ਪੂਰਾ ਪਾਇਆ ਵੱਡ ਭਾਗੀ, ਹਰ ਮੰਤਰ ਦੀਆ ਮਨ ਠਾਂਡੇ। ਜਦੋਂ ਗੁਰੂ ਦਾ ਮੰਤਰ ਅਸੀਂ ਲੈ ਲਿਆ ਨਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ, ਫੇਰ ਸਾਡਾ ਮਨ ਠੰਡਾ ਰਹੇਗਾ, ਤਪਦਾ ਨਹੀਂ ਫਿਰ। ਨਹੀਂ ਤਾਂ ਦੇਖੋ ਮਾੜੀ ਮਾੜੀ ਗੱਲ ਤੇ ਤਪਦਾ ਰਹਿੰਦਾ ਇਨਸਾਨ, ਭੈਣ ਆ ਚਾਹੇ ਭਾਈ ਆ, ਬੱਚਿਆਂ ਤੇ ਤਪਿਆ ਰਹਿੰਦਾ, ਬਜ਼ੁਰਗਾਂ ਤੇ ਤਪਿਆ ਰਹਿੰਦਾ, ਭੈਣ ਭਰਾਵਾਂ ਤੇ ਤਪਿਆ ਰਹਿੰਦਾ, ਰਿਸ਼ਤੇਦਾਰਾਂ ਤੇ ਤਪਿਆ ਰਹਿੰਦਾ। ਕੋਈ ਕੰਮ ਮਾੜਾ ਮੋਟਾ ਠੰਡਾ ਮੱਠਾ ਹੋ ਜੇ ਤਾਂ ਤਪ ਜਾਂਦਾ, ਜੇ ਕੰਮ ਵੱਧ ਵੀ ਜਾਵੇ ਫੇਰ ਵੀ ਤਪ ਜਾਂਦਾ ਵੀ ਹੁਣ ਮੇਰੇ ਵਰਗਾ ਕੋਈ ਨਹੀਂ। ਇਹ ਗੱਲਾਂ ਆਪਾਂ ਗੁਰੂ ਤੋਂ ਸਿੱਖਣੀਆਂ, ਮਨ ਨੂੰ ਟਿਕਾਉਣਾ, ਨਿਯਮ ਵਿੱਚ ਰਹਿਣਾ। ਜਿਵੇਂ ਆਪਾਂ ਇੱਕ ਸ਼ਬਦ ਪੜ੍ਹਦੇ ਹੁੰਦੇ ਆ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਵੀ ਮਾਤਾ ਦੇ ਗਰਭ ਦੇ ਵਿੱਚ ਤੂੰ ਪ੍ਰਭੂ ਪਰਮਾਤਮਾ ਤੂੰ ਸਿਮਰਨ ਦਿੱਤਾ ਬੱਚੇ ਨੂੰ, ਜਿਹੜਾ ਬੱਚਾ ਪਲ ਰਿਹਾ, ਧੀ ਆ ਚਾਹੇ ਪੁੱਤ, ਕਿਵੇਂ ਵੀ ਉਹ ਵਾਹਿਗੁਰੂ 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 ਕਰਦਾ ਉੱਥੇ, ਜਾਂ ਅੱਲਾ ਅੱਲਾ ਕਰਦਾ, ਜਾਂ ਰਾਮ ਰਾਮ ਕਰਦਾ, ਨਹੀਂ, ਉਹ ਇੱਕ ਨਿਯਮ ਵਿੱਚ ਆ। ਕੁਦਰਤ ਦੇ ਨਿਯਮ ਮੁਤਾਬਕ ਹੀ ਰਹਿਣਾ ਪ੍ਰਭੂ ਪਰਮਾਤਮਾ ਦੀ ਬੰਦਗੀ ਹੈ। ਗੁਣ ਉਹਦੇ ਆਪਾਂ ਗਾਉਣੇ ਨੇ ਗੁਰਬਾਣੀ ਰਾਹੀਂ।
ਜੋ ਆਪਾਂ ਨੂੰ ਗੁਰਮੰਤਰ ਦਿੱਤਾ, ਵਾਹਿਗੁਰੂ ਵਾਹਿਗੁਰੂ ਕਰਨਾ ਮੂਲ ਮੰਤਰ ਹੈ, ਏਕ ਓੰਕਾਰ ਸਤਿਗੁਰ ਪ੍ਰਸਾਦ ਤੱਕ ਆਪਾਂ ਨੂੰ ਦਿੱਤਾ। ਫਿਰ ਬਾਣੀ ਰਾਹੀਂ ਆਪਾਂ ਉਹਦੇ ਗੁਣ ਗਾਉਣੇ ਨੇ, ਗੁਣ ਉਹਦੇ ਗਾਉਣੇ ਨੇ, ਕਿਉਂਕਿ ਜੀਭਾ ਲਾਤੀ ਪ੍ਰਭੂ ਪਰਮਾਤਮਾ ਨੇ, ਦੇਖਣ ਵਾਸਤੇ ਅੱਖਾਂ ਦੇਤੀਆਂ ਤੈਨੂੰ, ਸੁਣਨ ਵਾਸਤੇ ਕੰਨ ਦੇਤੇ। ਇਹ ਆਪਾਂ ਗੁਣ ਗਾਉਣੇ ਆ ਤੇ ਸੁਣਨੇ ਆ। ਗਾਉਣਾ ਤੇ ਸੁਣਨਾ ਇੱਕ ਬਰਾਬਰ ਆ ਜੀ, ਇਹ ਧਿਆਨ ਵਿੱਚ ਰੱਖਣਾ। ਆਏ ਨਾ ਮਨ ਦੇ ਵਿੱਚ ਆ ਜਾਵੇ ਵੀ ਭਾਈ ਗਾ ਤਾਂ ਰਾਗੀ ਰਹੇ ਨੇ ਜਾਂ ਗੁਣ ਤਾਂ ਹੁਣ ਜਿਹੜਾ ਪ੍ਰਚਾਰ ਕਰਦਾ ਵਾ, ਬਾਣੀ ਪੜ੍ਹ ਕੇ ਸੁਣਾਉਂਦਾ, ਉਹ ਗਾ ਰਿਹਾ। ਨਹੀਂ, ਗਾਉਣਾ ਤੇ ਸੁਣਨਾ ਇੱਕ ਬਰਾਬਰ ਹੈ, ਇਹ ਧਿਆਨ 'ਚ ਰੱਖਿਓ। ਸਤਿਗੁਰੂ ਕਹਿੰਦੇ ਨੇ ਮਨ ਤੇਰਾ ਠੰਡਾ ਹੋ ਜਾਏਗਾ ਭਾਈ, ਠੰਡਾ ਰਹੇਗਾ ਜਦੋਂ ਗੁਰ ਪੂਰਾ ਪਾਇਆ ਵਡਭਾਗੀ ਹਰ ਮੰਤਰ ਦੀਆ ਮਨ ਠੰਡੇ। ਗੁਰੂ ਦਾ ਮੰਤਰ ਜਦੋਂ ਅਸੀਂ ਲਵਾਂਗੇ ਤੇ ਮਨ ਸਾਡਾ ਠੰਡਾ ਰਹੇਗਾ। ਅੱਗੇ ਮਹਾਰਾਜ ਕਹਿੰਦੇ ਨੇ ਰਾਮ ਹਮ ਸਤਿਗੁਰ ਲਾਲੇ ਕਾਂਡੇ। ਹੇ ਮੇਰੇ ਰਾਮ ਪ੍ਰਭੂ ਪਰਮਾਤਮਾ ਸਤਿਗੁਰੂ ਜੀ, ਅਸੀਂ ਤੇਰੇ ਗੋਲੇ ਹਾਂ, ਤੇਰੇ ਮੁੱਲ ਖਰੀਦੇ ਹੋਏ ਹਾਂ, ਐਂ ਕਹਿ ਲਈਏ। ਰਹਾਉ, ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ ਹਮਰੇ ਮਸਤਕ ਦਾਗ ਦਗਨ। ਮੇਰੇ ਮੱਥੇ ਤੇ ਤਾਂ ਬਹੁਤ ਦਾਗ ਲੱਗੇ ਹੋਏ ਨੇ ਮਹਾਰਾਜ। ਇਹ ਇੱਕ ਗੱਲ ਬਣਦੀ ਹੈ। ਦੂਜਾ ਇਹ ਆ, ਹਮਰੇ ਮਸਤਕ ਦਾਗ ਦਗਨ ਹਮ ਕਰਜ ਗੁਰੂ ਬਹੁ ਸਾਂਢੇ। ਵੀ ਤੂੰ ਆਪਦੇ ਗਿਆਨ ਦਾ ਸਾਡੇ ਸੁਰਤ ਹਿਰਦੇ ਵਾਲੇ ਮੱਥੇ ਤੇ ਦਾਗ ਦਾਗਤਾ, ਦਾਗ ਲਾਤਾ, ਦਾਗਤਾ। ਆਪਾਂ ਦਾਗਤਾ ਸਮਝਦੇ ਆ ਨਾ, ਜਿਵੇਂ ਆਪਾਂ ਮਤਲਬ ਆ ਵੀ ਕਿਸੇ ਜੇ ਸੌਖਾ ਸਮਝਣਾ ਚਾਹੋ ਹੋਵੇ ਤਾਂ ਜਿਵੇਂ ਆਪਾਂ ਪਸ਼ੂ ਦੇ ਸਿੰਗ ਦਾਗ ਦਈਏ, ਵੀ ਉਸ ਦਾਗੇ ਹੋਏ ਨੂੰ, ਕਿਉਂਕਿ ਉਹ ਬਸ ਉਸੇ ਨਿਯਮ ਵਿੱਚ ਹੀ ਰਹਿੰਦਾ, ਉਦੋਂ ਅੱਗੇ ਨਹੀਂ ਫਿਰ ਹਿਲਦਾ ਜਾਂਦਾ, ਅੱਗੇ ਨਹੀਂ ਜਾਂਦਾ। ਐਂ ਕਹਿ ਲੈਂਦੇ ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਨੇ ਕਿਰਪਾ ਕਰਕੇ ਹਮਰੇ ਮਸਤਕ ਦਾਗ ਦਗਨ ਹਮ ਕਰਜ ਗੁਰੂ ਬਹੁ ਸਾਂਢੇ। ਹੇ ਸੱਚੇ ਸਤਿਗੁਰੂ, ਅਸੀਂ ਤੇਰੇ ਕਰਜ਼ਦਾਰ ਹਾਂ ਤੇ ਤੇਰੇ ਨਾਮ ਦਾ, ਤੇਰੇ ਗਿਆਨ ਦਾ ਸਾਡੇ ਹਿਰਦੇ ਦੇ ਮੱਥੇ ਉੱਤੇ ਦਾਗਿਆ ਹੋਇਆ ਇੱਕ ਦਾਗ ਹੈ, ਐਂ ਕਹਿੰਦੇ ਆ। ਸਮਝ ਲਿਓ ਥੋੜ੍ਹਾ ਜਿਹਾ, ਆਪ ਵੀ ਆਪਾਂ ਸਮਝ ਲਈਏ। ਅੱਗੇ ਮਹਾਰਾਜ ਕਹਿੰਦੇ ਨੇ ਪਰ ਉਪਕਾਰ ਪੁੰਨ ਬਹੁ ਕੀਆ। ਪਰ ਉਪਕਾਰ ਹੁੰਦਾ ਜੀ ਲੋਕਾਂ ਦਾ ਭਲਾ ਕਰਨਾ। ਜਿਵੇਂ ਆ ਭਾਈ ਗੁਰਪ੍ਰੀਤ ਹੋਣੀ, ਜੰਟੇ ਹੋਣੀ ਆ, ਇੱਥੇ ਆਪਣੇ ਜਿਹੜਾ ਸੁਪਨਿਆਂ ਦਾ ਘਰ ਬਣਿਆ ਮੁੱਲਾਪੁਰ ਕੋਲ, ਠੀਕ ਆ ਜੀ, ਇਹ ਪਰ ਉਪਕਾਰ ਆ। ਦੇਖੋ ਆਪਾਂ ਦੇਖਦੇ ਹਾਂ ਵੀਡੀਓ 'ਚ ਦਿਖਾਉਂਦੇ ਨੇ, ਸਕੇ ਮਾਂ ਪਿਓ ਭੈਣ ਭਰਾਵਾਂ ਦੇ ਨੇੜੇ ਵੀ ਨਹੀਂ ਜਾਂਦਾ, ਜਿਹਦੇ ਦੇਖੋ ਮਨੁੱਖਤਾ ਦੇ ਕੀੜੇ ਪਏ ਹੋਏ ਆ, ਐਂ ਬੁੱਕ ਭਰ ਲੈਂਦੇ ਨੇ ਉਹ ਕੀੜਿਆਂ ਦੇ ਜਦੋਂ ਹੱਥ ਲਾਉਂਦੇ ਆ। ਤੇ ਦੂਜਾ ਮੁਸ਼ਕ ਦਾ ਭੈਣ ਭਰਾ ਕੋਲੇ ਵੀ ਨਹੀਂ ਜਾਂਦਾ, ਸਕੇ ਕੋਲੇ, ਮਾਂ ਪਿਓ ਕੋਲੇ, ਅਗਲਾ ਕਹਿੰਦਾ ਸਮੈਲ ਆਉਂਦੀ ਆ ਤੋਂ।
ਉਹ ਪਰ ਉਪਕਾਰੀ ਆ। ਆਪਣੇ ਸਤਿਗੁਰਾਂ ਨੇ ਵੀ ਪਰ ਉਪਕਾਰ ਕੀਤਾ, ਆਪਣਾ ਪਰਿਵਾਰ ਤੱਕ ਵਾਰਿਆ। ਤੇ ਉਹ ਵੀ ਇਤਿਹਾਸ ਨੂੰ ਦੁਹਰਾ ਜਾਂਦੇ ਨੇ ਲੋਕ ਜਿਹੜੇ, ਜਿਵੇਂ ਭਾਈ ਭਗਤ ਪੂਰਨ ਸਿੰਘ ਹੋਣੀ ਆ, ਉਹਨਾਂ ਨੇ ਵੀ ਇਹ ਕੰਮ ਕੀਤਾ ਤੇ ਭਗਤ ਪੂਰਨ ਸਿੰਘ ਵਾਂਗੂ ਹੀ ਇਹ ਭਾਈ ਗੁਰਪ੍ਰੀਤ ਹੋਣੀ ਕੰਮ ਕਰਦੇ ਨੇ। ਇਹਨਾਂ ਦਾ ਵੀ ਦੁਨੀਆ ਤੇ ਨਾਂ ਰਹੇਗਾ। ਇਹ ਪਰ ਉਪਕਾਰ ਆ। ਮਹਾਰਾਜ ਕਹਿੰਦੇ ਪਰ ਉਪਕਾਰ ਪੁੰਨ ਬਹੁ ਕੀਆ, ਭਉ ਦੁੱਤਰ ਤਾਰ ਤਰਾਵੇ। ਵਾਹਿਗੁਰੂ। ਭਉ ਦੁੱਤਰ ਤਾਰ ਪਰਾਂਡੇ। ਬੜਾ ਪਿਆਰ ਆ ਮਨੁੱਖਤਾ ਦੇ ਨਾਲ ਪਿਆਰ, ਕੁਦਰਤ ਦੇ ਨਾਲ ਪਿਆਰ ਕਰਨਾ ਰੱਬ ਦੇ ਨਾਲ ਪਿਆਰ ਆ ਜੀ। ਜਿਨ ਕੋ ਪ੍ਰੀਤ ਹਿਰਦੇ ਹਰ ਨਾਹੀ, ਜਿਨ੍ਹਾਂ ਦੇ ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ ਨਹੀਂ ਹੈ, ਉਹ ਮਨ ਆਈਆਂ ਕਰਦਾ ਇਨਸਾਨ। ਜਿਹਦੀ ਪ੍ਰੀਤ ਆ ਗੁਰੂ ਦੇ ਨਾਲ, ਫਿਰ ਉਹ ਮਨੁੱਖਤਾ ਨੂੰ ਮਨੁੱਖ ਸਮਝਦਾ, ਇਨਸਾਨੀਅਤ ਨੂੰ ਇਨਸਾਨ ਸਮਝਦਾ, ਉਹਦੀ ਕੁਦਰਤ ਦੇ ਨਾਲ ਪਿਆਰ ਕਰਦਾ, ਜੀਵ ਜੰਤੂਆਂ ਦੇ ਨਾਲ ਵੀ ਪਿਆਰ ਕਰਦਾ। ਫਿਰ ਮਹਾਰਾਜ ਕਹਿੰਦੇ ਜਿਨ ਕੋ ਪ੍ਰੀਤ ਹਿਰਦੈ ਹਰ ਨਾਹੀ, ਤਿਨ ਕੂਰੇ ਗਾਂਢਨ ਗਾਂਢੇ। ਉਹ ਕੂੜ ਦੀਆਂ ਗੰਢਾਂ ਹੀ ਬੰਨੀ ਜਾਂਦੇ ਨੇ, ਪੰਡਾਂ ਕਹਿ ਲਓ। ਇਹ ਗਾਂਢਨ ਗਾਂਢੇ ਵੀ ਉਹਦੇ ਵਿੱਚ ਹੀ ਰਚਿਆ ਮਿਚਿਆ ਪਿਆ, ਕੂੜ ਕਬਾੜ ਵਿੱਚ ਹੀ, ਜਿਹਦੀ ਪ੍ਰਭੂ ਪ੍ਰਮਾਤਮਾ ਦੇ ਨਾਲ ਪ੍ਰੀਤ ਨਹੀਂ ਹੈ। ਸਤਿਗੁਰੂ ਦੁਬਾਰੇ ਦੱਸ ਦਿੰਦੇ ਆਪਾਂ ਕੀ ਕਹਿੰਦੇ ਨੇ, ਜਿਨ ਕੋ ਪ੍ਰੀਤ ਹਿਰਦੈ ਹਰ ਨਾਹੀ, ਤਿਨ ਕੂਰੇ ਗਾਂਢਨ ਗਾਂਢੇ, ਜਿਉ ਪਾਣੀ ਕਾਗਦ ਬਿਨਸ ਜਾਤ ਹੈ, ਤਿਉ ਮਨਮੁਖ ਗਰਭ ਗਲਾਡੇ। ਮਹਾਰਾਜ ਕਹਿੰਦੇ ਜਿਵੇਂ ਪਾਣੀ ਦੇ ਵਿੱਚ ਕਾਗਜ਼ ਭਿੱਜ ਜਾਂਦਾ ਤੇ ਗਲ ਜਾਂਦਾ ਮਿੰਟ 'ਚ ਦੀ ਹੋਈ, ਜਿਵੇਂ ਪਾਣੀ ਵਿੱਚ ਕਾਗਜ਼ ਗਲ ਜਾਂਦਾ ਹੈ, ਤਿਉ ਮਨਮੁਖ ਗਰਭ ਗਲਾਂਡੇ, ਉਸੇ ਤਰ੍ਹਾਂ ਮਨਮੁਖ ਜੰਮਦੇ ਮਰਦੇ ਰਹਿੰਦੇ ਨੇ। ਠੀਕ ਹੈ ਜੀ, ਜਨਮ ਹੋਇਆ ਮਰ ਗਿਆ, ਜਨਮ ਹੋਇਆ ਮਰ ਗਿਆ। ਮਨੁੱਖੇ ਜਨਮ ਦੇ ਵਿੱਚ ਹੀ ਜੂਨਾਂ ਭੋਗਦਾ ਰਹਿੰਦਾ ਇਨਸਾਨ, ਮਰਦਾ ਜੰਮਦਾ ਰਹਿੰਦਾ। ਇੱਕ ਜਿਹੜਾ ਕੁਦਰਤ ਦੇ ਨਿਯਮ ਮੁਤਾਬਕ ਜਨਮ ਹੋਣਾ, ਉਹ ਵੀ ਫਿਰ ਇਸੇ ਲਾਈਨ 'ਚ ਹੀ ਤੁਰਿਆ ਰਹਿੰਦਾ, ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ। ਸਤਿਗੁਰੂ ਕਹਿੰਦੇ ਜਿਉ ਪ੍ਰਾਣੀ ਜਿਉ ਪਾਣੀ ਕਾਗਦ ਬਿਨਸ ਜਾਤ ਹੈ, ਜਿਵੇਂ ਪਾਣੀ ਦੇ ਵਿੱਚ ਕਾਗਜ਼ ਗਲ ਜਾਂਦਾ, ਤਿਉ ਮਨਮੁਖ ਗਰਭ ਗਲਾਂਡੇ। ਮਨਮੁਖ ਇਸ ਤਰ੍ਹਾਂ ਫਿਰ ਗਲਦੇ ਰਹਿੰਦੇ ਨੇ, ਜੂਨਾਂ ਵਿੱਚ ਪਏ ਰਹਿੰਦੇ ਨੇ। ਅੱਗੇ ਸਤਿਗੁਰੂ ਕਹਿੰਦੇ ਨੇ ਹਮ ਜਾਣਿਆ ਕਸੂ ਨਾ ਜਾਣਾ, ਹਮ ਜਾਣਿਆ ਕਛੂ ਨਾ ਜਾਣਾ, ਆਗੇ ਜਿਉ ਹਰ ਰਾਖੇ ਤਿਉ ਠਾਂਡੇ।
ਹਮ ਜਾਣਿਆ ਕਸੂ ਨਾ ਜਾਣਾ, ਆਗੇ ਜਿਉ ਹਰ ਰਾਖੇ ਤਿਉ ਠਾਂਡੇ। ਜਿਵੇਂ ਗੁਰੂ ਰੱਖੇਗਾ ਉਵੇਂ ਪ੍ਰਵਾਨ, ਪਰ ਤੂੰ ਉਹਦੇ ਨਿਯਮ ਵਿੱਚ ਆ ਜਾ ਇਨਸਾਨ। ਹਮ ਭੂਲ ਚੂਕ ਗੁਰ ਕਿਰਪਾ ਧਾਰੋ, ਆਪਾਂ ਭੁੱਲਾਂ ਚੁੱਕਾਂ ਕਰਦੇ ਨੇ, ਗੁਰੂ ਕਿਰਪਾ ਧਾਰੋ ਜਨ ਨਾਨਕ ਕੁਤਰੇ ਕਾਂਢੇ। ਹੇ ਸਤਿਗੁਰੂ, ਅਸੀਂ ਭੁੱਲਾਂ ਕਰਦੇ ਹਾਂ, ਸਾਡੀਆਂ ਭੁੱਲਾਂ ਚੁੱਕਾਂ ਮਾਫ ਕਰ, ਅਸੀਂ ਤੇਰੇ ਦਰ ਦੇ ਕੂਕਰ ਹਾਂ। ਇਹਦਾ ਭਾਵ ਇਹ ਬਣਦਾ, ਮੈਂ ਮਹਾਰਾਜ ਦੀ ਕਿਰਪਾ ਸਦਕਾ ਐਂ ਸਮਝ ਆਇਆ ਮੈਨੂੰ। ਮਹਾਰਾਜ ਕਹਿੰਦੇ ਨੇ ਹਮ ਭੂਲ ਚੂਕ ਗੁਰ ਕਿਰਪਾ ਧਾਰੋ, ਅਸੀਂ ਭੁੱਲਾਂ ਚੁੱਕਾਂ ਕਰਦੇ ਹਾਂ, ਸਤਿਗੁਰੂ ਆਪ ਜੀ ਕਿਰਪਾ ਕਰੋ ਸਾਡੇ ਤੇ, ਅਸੀਂ ਸਾਡੀ ਕਿਰਪਾ ਧਾਰਨ ਕਰ ਲਈਏ ਤੇ ਅਸੀਂ ਤਾਂ ਤੇਰੇ ਦਰ ਦੇ ਕੂਕਰ ਹਾਂ। ਸੋ ਸ਼ਬਦ ਦੀ ਵਿਚਾਰ ਪੂਰੀ ਹੋਈ ਜੀ। ਦੋ ਸ਼ਬਦ ਆਪਾਂ ਮਹਾਰਾਜ ਦੀ ਕਿਰਪਾ ਨਾਲ ਪੜ੍ਹੇ ਨੇ ਤੇ ਜਿੰਨੀ ਕੁ ਆਪਾਂ ਨੂੰ ਸਮਝ ਲੱਗੀ ਆ ਸਤਿਗੁਰੂ ਦੀ ਕਿਰਪਾ ਸਦਕਾ, ਓਨੀ ਕੁ ਆਪਾਂ ਵਿਚਾਰ ਸਾਂਝੀ ਕਰੀ ਆ, ਗੁਰੂ ਤੋਂ ਵਿਚਾਰ ਲਈ ਆ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਹੁਣ ਮੈਂ ਗਾਇਨ ਕਰ ਲੈਣਾ। ਅਰਦਾਸ ਬੇਨਤੀ ਕਰਦੇ। ਫਿਰ ਮਹਾਰਾਜ ਕਹਿੰਦੇ ਗੌੜੀ ਪੂਰਬੀ ਮਹੱਲਾ ਚੌਥਾ, ਇਹ ਵੀ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰੂ ਕਹਿੰਦੇ ਨੇ ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਕਾਮ ਕ੍ਰੋਧ ਦੇ ਨਾਲ ਸਾਡਾ ਹਿਰਦਾ ਘਰ ਭਰਿਆ ਪਿਆ ਤੇ ਇਹਦਾ ਖੰਡਨ ਕਿਵੇਂ ਹੋਏਗਾ, ਇਹ ਡਿਲੀਟ ਕਿਵੇਂ ਹੋਏਗਾ? ਡਿਲੀਟ ਹੋਏਗਾ, ਮਹਾਰਾਜ ਸਮਝਾਉਂਦੇ ਨੇ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਗੁਰੂ ਸਾਧੂ ਨੂੰ ਮਿਲ ਕੇ ਸਾਡੀਆਂ ਜਿਹੜੀਆਂ ਕਾਮ ਕ੍ਰੋਧ ਦੇ ਨਾਲ ਹਿਰਦਾ ਘਰ ਭਰਿਆ ਪਿਆ, ਇਹ ਡਿਲੀਟ ਹੋ ਜਾਏਗਾ ਵਿੱਚੋਂ ਇਹਦੇ, ਸਾਫ਼ ਸੁਥਰਾ ਹੋ ਜਾਏਗਾ ਹਿਰਦਾ, ਜਿਹਨੂੰ ਆਪਾਂ ਕਹਿੰਦੇ ਮਨ ਸਾਫ਼, ਮਨ ਸਾਫ਼ ਹੋ ਜਾਏਗਾ ਆਪਣੇ ਵਾਲੀ ਭਾਸ਼ਾ 'ਚ।